ਹਾਂਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਮਾਰੂ, ਬਾਣੀ ਜੈ ਦਿਓ ਜੀਓ ਕੀ।
ਹਾਂਜੀ,
ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋੜਸਾ ਦਤ ਕੀਆ।
ਸਾਦਤ ਕੀ ਹੈ, ਸਾਦਤ ਨਹੀਂ ਕੀਆ, ਸਾਦਤ ਕੀ ਹੈ, ਸਾਦਤ।
ਅੱਛਾ, ਖੋੜ ਸਾ, ਅਸੀਂ ਤਾਂ ਖੋੜਸਾ ਪੜ੍ਹਦੇ ਹਾਂ, ਇਹਨੂੰ ਖੋੜ ਅਲੱਗ ਪੜ੍ਹੀਏ ਜੀ ਫਿਰ?
ਹਾਂ, ਖੋੜ ਸਾਦਤ ਕੀ ਆ।
ਖੋੜ ਸਾਦਤ ਕੀਆ। ਅੱਛਾ ਜੀ,
ਹਾਂ, ਖੱਖਾ ਖੋੜਿਆ, ਖੱਖਾ ਖੋੜੀ ਹੈ ਮਨ ਆਵਾ,
ਠੀਕ ਹੈ ਜੀ। ਹਾਂ ਹਾਂ,
ਛਾੜ ਖੋੜਨਾ ਦਹਿ ਦਿਸਦਾ ਵਾ। ਖੋੜ ਲਫ਼ਜ਼ ਵਰਤਿਆ ਹੋਇਆ ਹੈ,
ਬਾਣੀ ਜੀ, ਠੀਕ ਹੈ ਜੀ।
ਬਾਣੀ ਚ ਵਰਤਿਆ ਹੋਇਆ।
ਹਾਂ ਹਾਂ, ਮੈਂ ਲੱਭ ਲੈਂਦੇ ਨੇ।
ਕਬਰ ਵਰਤਿਆ ਹੈ, ਕਿਸੇ ਨੇ ਖੋੜ ਵਰਤਿਆ ਹੈ, ਕਿਸੇ ਨੇ ਘਰ ਵਰਤਿਆ ਹੈ, ਇੱਕੋ ਹੀ ਚੀਜ਼ ਦੇ ਅਸਲ
ਅੱਛਾ ਜੀ,
ਹਿਰਦੇ ਵਾਸਤੇ ਵਰਤਿਆ ਹੋਇਆ।
ਅੱਛਾ ਜੀ,
ਖਾਡੂਰ ਵੀ ਇਸੇ ਨੂੰ ਵਰਤਿਆ ਹੋਇਆ।
ਠੀਕ ਹੈ ਜੀ।
ਖਾਡੂਰ ਖੋੜ ਤੋਂ ਹੀ ਬਣਿਆ ਹੋਇਆ ਲਫ਼ਜ਼ ਹੈ।
ਹਾਂ ਹਾਂ,
ਖਾਡੂਰ ਲਫ਼ਜ਼ ਹੈ ਨਾ, ਆਪਾਂ ਉੱਥੇ ਕਰਕੇ ਨਹੀਂ ਆਏ ਸੀ।
ਹਾਂਜੀ, ਇਹ ਇੱਕ ਵਾਰ ਵਰਤਿਆ ਹੈਗਾ ਮੁਕਤੇ ਨਾਲ, ਖੋੜ ਸ਼ਿੰਗਾਰ ਕਰੇ ਅਤ ਪਿਆਰੀ।
ਹਾਂ
ਤੇ ਔਂਕੜ ਨਾਲ ਦੇਖਦੇ ਹਾਂ ਵੀ ਖੋੜਾ ਹੈਗਾ, ਖੋੜੇ ਹੈਗਾ ਅੱਖਰ। ਖੋੜਾ, ਖੋੜ ਔਂਕੜ ਨਾਲ ਤਾਂ ਨਹੀਂ, ਪਰ ਖੋੜਾ ਅੱਖਰ ਹੈਗਾ।
ਹਾਂ
ਖੋੜਾ ਵੀ ਆਉਂਦਾ। 20 ਸਪਤਾਹਰੋ ਬਾਸਰੋ ਸੰਗ੍ਰਹਿ, 3 ਖੋੜਾ ਨਿਤ ਕਾਲ ਸਾਰੈ। ਸ਼੍ਰੀ ਰਾਗ ਚ ਸ਼ਬਦ ਸ਼ੁਰੂ ਚ ਆ ਜਾਂਦਾ ਜੀ ਇਹ।
ਹਾਂ
ਤੇ ਇੱਥੇ ਫਿਰ ਆਪਾਂ ਇਹਨੂੰ ਖੋੜੇ ਪੜਾਂਗੇ। ਹਾਂਜੀ, ਖੋੜ ਸਾਹ ਨਹੀਂ ਪੜਾਂਗੇ। ਹਾਂਜੀ, ਠੀਕ ਹੈ ਜੀ, ਦੱਸੋ ਜੀ ਫਿਰ।
ਹਾਂਜੀ ਹਾਂ, ਖੋੜ ਸਾਧ।
ਠੀਕ ਹੈ ਜੀ। ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋੜ ਸਾ ਦਤ ਕੀਆ।
ਹਾਂ,
ਹਾਂਜੀ, ਦੱਸੋ ਜੀ।
ਚੰਦ ਦੇ ਨਾਲ ਸੱਤ ਲਾਤਾ ਲਫ਼ਜ਼। ਇਹਦਾ ਮਤਲਬ ਬਾਹਰਲੇ ਚੰਦ ਦੀ ਗੱਲ ਨਹੀਂ, ਬਾਹਰਲਾ ਚੰਦ ਝੂਠ ਹੈ।
ਹਾਂ, ਅੱਛਾ ਜੀ। ਹਾਂ ਹਾਂ,
ਮਨ ਨੂੰ ਚੰਦ ਕਿਹਾ ਹੋਇਆ ਹੈ, ਚੰਦ ਸੱਤ ਹੈ ਮਨ,
ਅੱਛਾ ਜੀ। ਹਾਂ ਹਾਂ,
ਮਨ ਵਿੱਚ। ਹਾਂ, ਮਨ ਨੂੰ ਚੰਦ ਮੰਨਿਆ ਹੋਇਆ।
ਅੱਛਾ ਜੀ।
ਸੂਰਜ ਜਿਹੜਾ ਸੂਰਜ ਹੈ ਉਹ ਅਲੱਗ ਹੈ। ਸੂਰਜ ਮਨ ਜਿਹੜੀ ਰੋਸ਼ਨੀ ਹੈ, ਚੰਦ 'ਚ ਰੋਸ਼ਨੀ ਹੈ, ਉਹ ਸੂਰਜ ਦੀ ਹੈ, ਚੰਦਰਮੇ ਦੀ ਆਪਣੀ ਰੋਸ਼ਨੀ ਨਹੀਂ ਹੁੰਦੀ।
ਹਾਂਜੀ।
ਇਸ ਦੇ ਚਾਨਣ ਸਾਹਮਣੇ ਚਾਨਣ ਹੋਏ।
ਓਏ ਹੂੰ,
ਇਹ ਜਿਹੜਾ ਸਤ ਸਰੂਪ ਸੀ ਨਾ, ਚੰਦਰਮਾ ਭੇਦਿਆ ਉਹ ਹੈ, ਬਾਹਰਲੇ ਚੰਦਰਮੇ ਦੀ ਗੱਲ ਨਹੀਂ ਹੈ।
ਠੀਕ ਹੈ ਜੀ।
ਭੇਦਿਆ ਕਿਹਦੇ ਨਾਲ? ਬਾਣ ਨਾਲ। ਬਾਣ ਜੋ ਬਾਇਆ ਇੱਕ Gurbani ਦੇ ਬਾਣ ਨਾਲ।
ਹੂੰ ਹੂੰ।
ਕਬੀਰ ਸਤਿਗੁਰ ਸੂਰਮੇ ਬਾਣ ਜੋ ਬਾਇਆ ਇੱਕ, ਲਾਗਦੇ ਮਿਲ ਗਿਆ ਪਰਿਆ ਕਲੇਜੇ ਛੇਕ, ਛੇਦਿਆ ਹੋ ਗਿਆ।
ਹੂੰ ਹੂੰ ਹੂੰ। ਨਾਦ ਸਤ ਪੂਰੀਆ।
ਕਿਉਂਕਿ ਕਬੀਰ ਤੋਂ ਬਾਅਦ ਹੈ ਜੈਦੇਵ ਪੜਿਆ ਕਬੀਰ ਹੈ ਇਹਨੇ।
ਅੱਛਾ। ਹਾਂ ਹਾਂ। ਹਾਂ ਹਾਂ। ਕਿਉਂਕਿ
ਕਬੀਰ ਪੜ੍ਹ ਕੇ ਕਬੀਰ ਤੋਂ ਆ ਜਿਹੜਾ ਸ਼ਲੋਕ ਹੈ ਇਹਦੇ ਨਾਲ ਇਹਦੇ ਤੇ ਆਧਾਰਿਤ ਹੈ ਇਹ ਗੱਲ।
ਹਾਂ ਹਾਂ। ਨਾਦ ਸਤ ਪੂਰੀਆ।
ਨਾਦ ਵੀ ਸੱਤ ਹੈ ਪੂਰਿਆ,
ਹੂੰ ਹੂੰ
ਨਾਦ ਸਤ ਪੂਰਿਆ ਜੋ Gurbani ਲਿਖੀ ਆ, ਜੋ ਲਿਖਿਆ ਇਹੀ ਸਤਨਾਦ ਪੂਰਿਆ।
ਹੂੰ
ਨਾਦ ਸੁਣਿਆ ਸੋ
ਹੂੰ ਹੂੰ।
ਪਿੱਛੋਂ ਤਾਂ ਸੁਣਿਆ ਬਿਨਾਂ ਕੰਨਾਂ ਤੇ ਨਾਦ ਅਨੰਦ ਨਾਦ ਪੂਰਿਆ ਉਹ ਆਇਆ, ਆਹ ਲਫ਼ਜ਼ ਬਣਾ ਕੇ ਲਿਖੇ ਨੇ।
ਹਾਂ ਹਾਂ। ਹਾਂ ਹਾਂ। ਠੀਕ ਹੈ ਜੀ।
ਉਹ ਜਦ ਆਵਾਜ਼ ਕਰੀਦੀ ਨਾ ਧੁਨ ਸੰਸਾਰ ਨੂੰ ਸੁਣਾਉਣ ਵਾਲੀ, ਸੰਸਾਰ ਦੇ ਸੁਣਨ ਵਾਲੀ, ਜਾਂ ਨਾਦ ਜਾਂ ਉਹ ਵਜਾਈਦਾ ਨਾ ਸੰਖ, ਕਹਿੰਦੇ ਸੰਖ ਪੂਰ ਦੋ।
ਹੂੰ ਹੂੰ।
ਸੰਖ ਜਾਂ ਵੱਜਦਾ ਤਾਂ ਸੰਖ ਹੈ, ਜਿੰਨਾ ਚਿਰ ਵੱਜਦਾ ਨਹੀਂ ਸੰਖ ਦਾ ਉਹਨਾਂ ਚਿਰ ਉਹ ਜਾਂ ਤਾਂ ਪੱਥਰ ਹੈ, ਜੇ ਨਾਦ ਹੈ ਤਾਂ ਉਹ ਜ਼ਿਆਦਾ ਧਾਤੂ ਹੈ ਉਹ ਉਹਨਾਂ ਚ।
ਹਾਂਜੀ।
ਨਾਦ ਉਹ ਹੈ ਜਿਹੜੀ ਵਿੱਚੋਂ ਆਵਾਜ਼ ਨਿਕਲੇ, ਉਹਦਾ ਨਾਮ ਨਾਦ ਹੈ।
ਹਾਂ ਹਾਂ। ਠੀਕ ਹੈ ਜੀ।
ਹਾਂ,
ਨਾਦ ਸਤ ਪੂਰਿਆ।
ਜਦੋਂ ਪੂਰਿਆ ਨਹੀਂ ਬੋਲਿਆ, ਆਵਾਜ਼ ਮਨ ਚੋਂ ਜਦ ਨਿਕਲੂ, ਜਦ ਸਰਾਖ ਆਜੂ ਹੋ ਜੂ,
ਹਾਂਜੀ। ਹੂੰ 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 ਹੂੰ
ਫਿਰ ਪੂਰਦਾ ਹੈ।
ਹੂੰ ਹੂੰ।
ਸੰਖ ਪੂਰਿਆ ਜੋ ਆਈ ਹੈ ਧੁਰ ਕੀ ਬਾਣੀ ਉਹੀ ਨਿਕਲੀ ਹੈ। ਜੋ
ਠੀਕ ਹੈ ਜੀ।
ਜੈਸੀ ਮੈਂ ਆਪੇ ਖਸਮ ਕੀ ਬਾਣੀ ਤੈਸੜਾ ਕਰੀ
ਗਿਆਨ ਵੇ ਲਾਲੋ।
ਗਿਆਨ ਵੇ ਲਾ ਲੋ। ਉਹ ਬਸ ਆਹ ਪੰਕਤੀ ਦਾ ਇਹ ਅਰਥ ਹੈ।
ਹਾਂ।
ਖਸਮ ਕੀ ਬਾਣੀ ਜਦ ਪ੍ਰਵੇਸ਼ ਕੀਤੀ ਹੈ, ਪੱਥਰ 'ਚ ਜਦ ਛੇਦ ਕਰ ਲਿਆ,
ਹੂੰ ਹੂੰ।
ਛੇਦ ਕਰੇ ਦੀ ਜੇ ਕੋਈ ਚੀਜ਼ ਹੋਊਗੀ, ਜੇ ਛੇਦ ਨਹੀਂ ਕਰਿਆ ਸੰਖ 'ਚ ਛੇਦ ਹੈ ਤਾਂ ਵੱਜਦਾ,
ਹਾਂਜੀ ਹਾਂਜੀ।
ਜੇ ਬੱਟਾ ਹੋਵੇ ਵੱਜਦਾ।
ਹੂੰ
ਬਸ ਫਿਰ ਜੇ ਛੇਦ ਨਹੀਂ ਤਾਂ ਵੱਜੂ ਕਿਵੇਂ?
ਹੂੰ
ਇਹ ਮਨ ਵੀ ਪੱਥਰ ਹੈ, ਛੇਦ ਕਰਨਾ ਪੈਂਦਾ ਪਹਿਲਾਂ
ਹੂੰ।
ਤਾਂ ਵੱਜਦਾ ਹੈ।
ਠੀਕ ਹੈ ਜੀ।
ਹਾਂ,
ਸੂਰ ਸਤ ਖੋੜ ਸਾਧਤ ਕੀਆ।
ਜਿਹੜਾ ਸੂਰ ਸੀਗਾ, ਸੂਰਜ ਚਿੱਤ,
ਹੂੰ ਹੂੰ। ਅੱਛਾ ਜੀ।
ਉਹ ਤਾਂ ਉਹਨੂੰ ਟਿਕਾ ਲਿਆ, ਹਿਰਦੇ 'ਚ ਟਿਕਿਆ ਹੋਇਆ ਉਹ ਟਿਕਾ ਲਿਆ, ਟਿਕ ਗਿਆ।
ਹੂੰ ਹੂੰ।
ਸਾਧਤ ਕੀਆ, ਜਦ ਮਨ ਟਿਕ ਗਿਆ ਉਹ ਵੀ ਟਿਕ ਗਿਆ।
ਅੱਛਾ ਜੀ।
ਅਸਲ 'ਚ ਮਨ ਤੇ ਆਪੇ ਟਿਕਿਆ, ਜਦ ਮਨ ਟਿਕ ਗਿਆ ਤਾਂ ਅੰਦਰਲਾ ਬਸ ਉਹ ਟਿਕ ਕੇ ਅੰਦਰ ਬਹਿ ਗਿਆ ਹਿਰਦੇ 'ਚ ਆਰਾਮ ਨਾਲ।
ਹਾਂ ਹਾਂ। ਹੂੰ ਹੂੰ ਹੂੰ।
ਚਿੱਤ ਸੂਰ ਚਿੱਤ ਵਾਸਤੇ ਆਇਆ ਆ ਨਹੀਂ ਹੁੰਦਾ, ਸੂਰ ਕੱਲਾ ਹੀ ਆ ਲਫ਼ਜ਼।
ਅੱਛਾ ਜੀ। ਹਾਂ ਹਾਂ। ਹਾਂ।
ਸੂਰ ਸੂਰਜ ਜੀ ਤੋਂ ਮਨ ਪੈਦਾ ਹੋਇਆ ਹੋਇਆ ਚਿੱਤ।
ਹੂੰ ਹੂੰ।
ਉਹ ਸਾਧਤ ਕੀ ਆ,
ਹੂੰ
ਉਹਦੀ ਸਾਧਨਾ ਪੂਰੀ ਹੋ ਲਈ,
ਹੂੰ।
ਉਹ ਥਿਰ ਕਰਕੇ ਬਹਿ ਗਿਆ,
ਹੂੰ
ਆਪਣੇ ਆਸਣ ਤੇ ਬਿਰਾਜਮਾਨ ਹੋ ਗਿਆ।
ਹੂੰ।
ਹਾਂਜੀ,
ਅਬਲ ਬਲ ਤੋੜਿਆ, ਅਚਲ ਚਲ ਥਾਪਿਆ, ਅਗੜ ਘੜਿਆ, ਤਾਹਾਂ ਅਪਿਓ ਪੀਆ।
ਪਹਿਲਾਂ ਬਲ ਨਹੀਂ ਸੀ, ਅਬਲ ਸੀ।
ਹੂੰ
ਮਨ ਕੋਲ ਬਲ ਨਹੀਂ ਸੀ, ਅਬਲ ਸੀ।
ਹੂੰ
ਬਲ ਨਹੀਂ ਸੀ, ਸ਼ਕਤੀ ਨਹੀਂ ਸੀ, ਪਰ ਅੜਦਾ ਸੀ ਬਿਨਾਂ ਸ਼ਕਤੀ ਤੇ।
ਹੂੰ
ਬਲ ਛੁੱਟ ਕੇ ਉਹ ਬੰਧਨ ਪਰੇ, ਤਾਂ ਹੀ ਤਾਂ ਬੰਧਨ 'ਚ ਪਿਆ ਹੋਇਆ ਸੀ।
ਹੂੰ। ਅਬਲ ਹੋਇਆ ਹੋਇਆ। ਹੂੰ
ਹਾਂ, ਬੰਧਨ ਤਾਂ ਹੀ ਪੈ ਗਿਆ ਸੀ।
ਹੂੰ
ਉਹਦਾ ਬਲ ਜਿਹੜਾ ਇਹਦਾ ਬਲ ਤਾਂ ਉਹ ਤੋੜਤਾ, ਗੁਰ ਜਿੱਤ ਲਿਆ।
ਹੂੰ
ਅਬਲ ਦਾ ਜੋ ਆਪਣਾ ਬਲ ਤਾਂ ਨਾ ਸਮਝਦਾ ਤਾਂ ਹੰਕਾਰ ਦਾ ਮੇਰਾ ਬਹੁਤ ਬਲ ਹੈ,
ਹੂੰ।
ਇਹਦਾ ਹੰਕਾਰ ਤੋੜਤਾ ਇਹਦੇ ਬਲ ਦਾ।
ਠੀਕ ਹੈ ਜੀ।
ਵਿਦਵਾਨ ਨੂੰ ਹੰਕਾਰ, ਵਿਦਵਾਨ ਦਾ ਵਿਦਵਤਾ ਦਾ ਹੰਕਾਰ ਸੀ, ਉਹ ਛੱਡ ਦਿੱਤਾ ਇਹਨੇ, ਤੋੜਤਾ।
ਹਾਂ।
ਹਾਂ,
ਅਚਲ ਚੱਲ ਥਾਪਿਆ, ਥਪਿਆ।
ਚੱਲ ਸੀਗਾ
ਹੂੰ
ਜਿਹੜਾ ਚਲਾਇਮਾਨ ਮਨ ਸੀ, ਚੱਲ ਹੋ ਕੇ ਥੱਪ ਗਿਆ, ਟਿਕ ਗਿਆ।
ਹੂੰ
ਚੱਲ ਸੀ, ਅਚਲ ਹੋ ਕੇ ਟਿਕ ਗਿਆ।
ਹੂੰ।
ਐਂ ਕਰਾਂਗੇ, ਇਹ ਨਹੀਂ ਕਹਿੰਦੇ ਥਾਪਿਆ ਤਾਂ ਹੀ ਟਿਕ ਗਿਆ, ਨਹੀਂ ਤਾਂ ਅਰਥ ਦੂਏ ਵੀ ਕਰ ਸਕਦੇ। ਹੁਣ ਇਹਦੇ ਦੇਖੋ ਅਰਥ ਅਸੀਂ ਕਿਵੇਂ ਕਰਾਂਗੇ, ਦੋਵੇਂ ਤਰ੍ਹਾਂ ਦੇ ਅਰਥ ਕਰ ਸਕਦੇ ਹੋ ਤੁਸੀਂ ਇਹਦੇ।
ਮੈਂ ਜਿਹੜਾ ਤੁਸੀਂ ਕੀਤੇ ਹੋ ਠੀਕ ਹੈ, ਚੱਲ ਤੇ ਔਂਕੜ ਲੱਗਿਆ, ਅਚਲ ਤੇ ਹੈਗਾ ਮੁਕਤਾ। ਜੋ ਆਪਣੇ ਆਪ ਨੂੰ ਚਲਾਏਮਾਨ ਸਮਝਦਾ ਸੀ ਉਹਨੂੰ ਅਚਲ ਕਰਕੇ ਥੱਪ ਲਿਆ।
ਚਲਾਇਮਾਨ ਸੀਗਾ, ਉਹੀ ਚੱਲ ਹੋਊਗਾ।
ਹੂੰ।
ਥਾਪਿਆ ਤਾਂ ਹੀ ਇਹ ਇੱਥੇ ਭੇਦ ਬਿਆ ਕਰਨ ਦੀ ਲੋੜ ਹੈ।
ਠੀਕ ਹੈ ਜੀ।
ਵਿਦਵਾਨ ਤਾਂ ਕਹੂ ਨਹੀਂ ਜੀ, ਐ ਵੀ ਹੋ ਸਕਦੇ ਨੇ ਅਰਥ, ਇਹ ਵੀ ਤਾਂ ਹੀ ਤਾਂ ਅੱਗੇ 30-30 ਅਰਥ 20-20 ਕਰਦੇ ਰਹੇ ਨੇ।
ਹੂੰ। ਟਕਸਾਲਾਂ ਵਾਲੇ ਕਰਦੇ ਰਹੇ।
ਆਪ ਵੀ ਹੋ ਸਕਦੇ ਨੇ, ਉਹ ਵੀ ਹੋ ਸਕਦੇ ਨੇ, ਉਹ ਵੀ ਹੋ ਸਕਦੇ ਨੇ।
ਹੂੰ
ਥੱਪੂਗੇ ਮੈਂ ਜਾਂ ਥਾਪਿਆ ਹੈ ਤਾਂ ਚੱਲ ਹੋ ਕੇ ਥਾਪੂਗਾ ਨਾ।
ਹੂੰ।
ਥਾਪੇ ਦੀ ਸ਼ਰਤ ਤਾਂ ਅਚਲ ਹੋਣ ਦੀ ਸ਼ਰਤ ਹੈ।
ਹੂੰ ਹੂੰ। ਤੇ ਜਿਹੜਾ ਅਬਲ ਬਲ ਤੋੜਿਆ, ਇਹਦੇ ਚ ਵੀ ਐਂ ਕਹੋਗੇ ਵੀ ਜਿਹੜਾ ਆਪਣੇ ਆਪ ਨੂੰ ਬਲਵਾਨ ਸਮਝਦਾ ਸੀ ਉਹਨੂੰ ਅਬਲ ਕਰਤਾ।
ਹਾਂ, ਉਹ ਉਹੀ ਹੈ, ਉਹਦਾ ਸਮਝਦਾ ਸੀ ਮੈਂ ਬਾਲਾ, ਉਹ ਬਲ ਤੋੜਤਾ, ਛੋਟਾ ਸੀ ਉਹਦਾ ਜ਼ਰੂਰ,
ਹੂੰ ਹੂੰ।
ਪਰ ਹੰਕਾਰ ਤੋੜਿਆ। ਬਲ ਕਾਨੂੰ ਤੇ ਹੰਕਾਰ ਸੀ,
ਉਹੀ, ਹਾਂਜੀ, ਹੰਕਾਰ ਬਲ ਸੀ ਉਹਦਾ।
ਹੰਕਾਰ ਸੀ, ਬਲ ਕਾਨੂੰ ਸੀ,
ਹੂੰ ਹੂੰ।
ਹੰਕਾਰ ਤੋੜਿਆ ਉਹਦਾ।
ਠੀਕ ਹੈ। ਅਘੜ ਘੜਿਆ ਤਾਹਾਂ ਪਿਓ ਪੀਆ।
ਅਨਘਾੜਾ ਘੜੋ
ਘੜਤਾ, ਹਾਂਜੀ।
ਘੜੋ ਕਾਹਦੇ ਨਾਲ ਘੜੋਗੇ?
ਗਿਆਨ ਨਾਲ।
ਮਨ
ਹੂੰ
ਜੋ ਚੀਜ਼ ਆ ਘਾੜਾ ਉਹ ਘੜੀ ਹੈ।
ਹੂੰ ਹੂੰ
ਕੀ ਘੜੀ ਹੈ? ਸੁਰਤ ਘੜੀ ਹੈ, ਮਤ ਘੜੀ ਹੈ, ਮਨ ਘੜਿਆ, ਬੁੱਧ ਘੜੀ ਹੈ।
ਹੂੰ ਹੂੰ
ਇਹ ਘਾੜਾ ਹੈ ਸਭ ਕੁਝ। ਇਹ ਨਿਰਾਕਾਰੀ ਸਰੀਰ ਘਾੜਾ ਸਾਰਾ ਹੀ ਇਹ ਘੜਿਆ।
ਹੂੰ
ਕਿਸੇ ਖਰਾਤ ਤੇ ਨਹੀਂ ਮਨ, ਕਿਸੇ ਖਰਾਤ ਤੇ ਮਨ ਨਹੀਂ ਚੜ ਸਕਦਾ। ਕੋਈ ਚੱਕਾ ਨਹੀਂ ਇਹਨੂੰ ਫੜ ਲਵੇ, ਕੋਈ ਟੂਲ ਨਹੀਂ ਇਹਨੂੰ ਕੱਢ ਦੇਵੇ, ਕੋਈ ਹਥਿਆਰ ਨਹੀਂ ਇਹਨੂੰ ਕੱਢ ਦੇਵੇ।
ਹੂੰ। ਹਾਂਜੀ। ਹਾਂ
ਇਹ ਘੜਿਆ
ਹਾਂ।
ਸੰਸਾਰ ਵਾਸਤੇ ਅਘਾੜਾ ਬੋਲੇ, ਘੜਿਆ ਨਹੀਂ ਜਾ ਸਕਦਾ।
ਠੀਕ ਹੈ।
ਪਰ ਉਹ ਕਹਿੰਦਾ ਉਹ ਘੜਿਆ, ਮੈਂ ਘੜ ਲਿਆ। ਉਹ
ਹੂੰ।
Gurmat ਦੀ ਵਿਧੀ ਨਾਲ ਘੜ ਲਿਆ। ਉਹ ਕਹਿਣ ਦਾ ਮਤਲਬ ਉਹਦਾ ਇਹ ਵਿਧੀ ਨਾਲ ਘੜ ਲਿਆ ਮੈਂ।
ਠੀਕ ਹੈ। ਤਾਹਾਂ ਆਪੇ ਉਹ ਪੀਆ।
ਸਾਰੇ ਅਘਾੜ ਮੰਨਿਆ ਹੋਇਆ ਵੀ ਮਨ ਨਹੀਂ ਘੜਿਆ ਜਾ ਸਕਦਾ,
ਠੀਕ ਹੈ ਜੀ।
ਮਾਇਆ ਨਹੀਂ ਇਹਦੇ ਨੂੰ ਕੱਟੀ ਜਾ ਸਕਦੀ, ਕਲਪਨਾ ਨਹੀਂ ਕੱਟੀ ਜਾ ਸਕਦੀ। ਕਹਿ ਲਓ ਚਾਹੇ ਕਹਿ ਦੋ ਮਨ ਘੜਿਆ ਨਹੀਂ ਜਾ ਸਕਦਾ।
ਹੂੰ। ਠੀਕ ਹੈ ਜੀ। ਤਾਹਾਂ ਤਾਹਾਂ ਆਪੇ ਉਹ ਪੀਆ।
ਹਾਂਜੀ, ਫੇਰ ਜਾ ਕੇ ਅਪਿਓ ਜਿਹੜਾ ਉਹ ਪੀਆ,
ਹੂੰ। ਇਹ ਰਾਮ ਉਦਕ,
ਤਾਂ ਜਾ ਕੇ ਅਪਿਓ ਤੱਕ ਉੱਪੜਿਆ।
ਇਹ ਰਾਮ ਉਦਕ ਦੀ ਗੱਲ ਹੈ ਜੀ।
ਹਾਂਜੀ ਹਾਂ, ਅਪਿਓ ਪੀਤਾ ਨਹੀਂ ਜਾ ਸਕਦਾ, ਪਰ ਪੀਤਾ ਜ਼ਰੂਰ ਹੈ।
ਹੂੰ
ਮੂੰਹ ਨਾਲ ਪੀਣ ਵਾਲੀ ਕੋਈ ਚੀਜ਼ ਹੈ ਨਹੀਂ।
ਹੂੰ
ਅੰਮ੍ਰਿਤ ਨਾਮ ਮੂੰਹ ਨਾਲ ਪੀਣ ਵਾਲਾ ਹੁੰਦਾ ਪਿਓ ਹੈ ਤਾਂ
ਹੂੰ। ਫਿਰ ਤਾਂ ਸਾਰੇ ਅੰਮ੍ਰਿਤਧਾਰੀ ਹੋ ਜਾਂਦੇ।
ਉਹ 36 ਅੰਮ੍ਰਿਤ ਜ਼ਰੂਰ ਪੀ ਲੂ ਕਿ ਤੁਸੀਂ
ਹਾਂਜੀ। ਠੀਕ ਹੈ ਜੀ। ਮੈਂ ਤੁਹਾਨੂੰ ਇਹਦੇ ਅਰਥ, ਜਿਹੜੇ ਇਹਦੇ ਅਰਥ ਕੀਤੇ ਹੋਏ ਨੇ ਪ੍ਰੋਫੈਸਰ ਸਾਹਿਬ ਸਿੰਘ ਦੇ, ਤੁਸੀਂ ਪਤਾ ਨਹੀਂ ਸ਼ਾਇਦ ਪੜ੍ਹੇ ਹੋਣਗੇ, ਕਾਫੀ ਤੁਹਾਨੂੰ ਲੱਗੇਗਾ ਵੀ ਪਤਾ ਨਹੀਂ ਕਿਸ ਤਰ੍ਹਾਂ ਦਾ ਬੇਸ ਬਣਾ ਕੇ ਇਹਨਾਂ ਨੇ ਕਿਹਾ ਵੀ ਚੰਦ ਦਾ ਮਤਲਬ ਹੈ ਚੰਦਰਮਾ ਨਾੜੀ,
ਪੀਣ ਵਾਲੀ ਚੀਜ਼ ਉਹ ਤਾਂ ਉਧਰ ਨੂੰ ਲੈ ਗਏ। ਆਹ ਚਲੋ ਚੰਦਰਮਾ ਨਾੜੀ,
ਖੱਬੀ ਨਾਸ ਦੀ ਨਾੜੀ। ਫਿਰ ਪ੍ਰਾਣ ਦਾ ਮਤਲਬ ਭੇਦਿਆ ਵਿੰਨ ਲਿਆ ਚਾੜ ਲਏ ਪ੍ਰਾਣ। ਨਾਦ ਦਾ ਮਤਲਬ ਸੁਖਮਣਾ ਨਾੜੀ।
ਤੇ ਖੋੜਸਾ ਦਾ ਇਹਨਾਂ ਨੇ ਖੋੜਸਾ ਅੱਖਰ ਕਹਿਤਾ, ਖੋੜ ਸਾਦਤ ਨਹੀਂ ਕਿਹਾ ਇਹਨਾਂ ਨੇ, ਖੋੜਸਾ ਇੱਕ ਅੱਖਰ ਬਣਾ ਕੇ ਦੱਤ ਕੀਆ ਬਣਾ ਲਿਆ।
ਉਹ ਮੈਂ ਕਹਿਤਾ ਵੀ ਇਹ ਅਰਥ ਸਾਹਿਬ ਸੁਣ ਜਿਹੜੇ ਕੀਤੇ ਨੇ ਉਹ ਤੋਂ ਲੈ ਕੇ ਕੀਤੇ ਨੇ ਧਾਰੇ ਕੀਤੇ ਦਾ ਉਹਨਾਂ ਪੰਡਤ ਨੇ ਅਰਥ।
ਪਰ ਜਦੋਂ ਆਪਾਂ ਪੜ੍ਹਦੇ ਆਂ ਆਪਣਾ ਮਹਾਨ ਕੋਸ਼, ਉਹਨੇ ਖੋੜ ਦੇ ਅਰਥ ਤਾਂ ਕੀਤੇ ਆ ਉਹਨੇ, ਪਰ ਖੋੜਸਾ ਅੱਖਰ ਦੇ ਕੋਈ ਅਰਥ ਨਹੀਂ ਕੀਤੇ। ਖੋੜ ਦੇ ਤਾਂ
ਉਹਨੇ ਜੇ ਖੋੜਸਾ, ਜੇ ਕੋਈ ਖੋੜਸਾ ਅੱਖਰ ਹੋਵੇ ਤਾਂ ਹੀ ਕਰਦਾ ਉਹ।
ਹੀ ਕੀਤੇ। ਹਾਂਜੀ,
ਉਹਨੂੰ ਕਿਸੇ ਹਿੰਦੀ ਦੀ ਡਿਕਸ਼ਨਰੀ ਜਾਂ ਲਫ਼ਜ਼ ਨਹੀਂ ਲੱਭਿਆ, ਉਹ ਕਰਦਾ ਕਿੱਥੋਂ?
ਹਾਂ, ਉਹਨੇ ਖੋੜ ਦੇ ਤਾਂ ਕੀਤੇ ਆ, ਖੱਡ ਬਿੱਲ ਦੇਖੋ ਖੋੜ ਮਿਆਨ ਕੋਸ਼ ਮਰਾ ਖੇਲ ਕ੍ਰੀੜਾ। ਤੇ ਖੋੜਸ ਦਾ ਉਹ ਕਹਿੰਦਾ ਖੋੜਸ 16 ਦਾ ਸੰਖੇਪ ਕਦੇ ਹੋ ਸਕਦਾ ਵੈਸੇ? ਖੋੜ ਸ਼ਿੰਗਾਰ ਕਰੇ ਅਤ ਪਿਆਰੀ ਕੋ 16 ਦਾ ਵੈਸੇ ਕਰਦਾ ਹੈ ਉਹ ਵੀ ਖੋੜਸ, ਉਹ ਖੋੜਸ ਵਰਡ ਦੀ ਕਰਦਾ, ਖੋੜਸਾ ਨਹੀਂ ਕਰਦਾ। ਖੋੜਸ ਦਾ ਮਤਲਬ 16 ਤੇ ਉਹ ਸ਼ਬਦ ਦਿੰਦਾ ਖੋੜ ਸ਼ਿੰਗਾਰ ਕਰੇ ਅਤ ਪਿਆਰੀ, ਇਹ ਵੀ ਇਹ 16 ਸ਼ਿੰਗਾਰ ਹੈ। ਕੋਈ ਗੱਲ ਬਣਦੀ ਹੈ ਜੀ?
ਖੋੜ ਤਾਂ ਬਣਦਾ ਨਹੀਂ ਹੈ, ਖੋੜ ਤਾਂ ਕਹਿੰਦੇ ਨਹੀਂ, 16 ਨੂੰ ਖੋੜ ਨਹੀਂ ਕਹਿੰਦੇ, 6.5 ਨੂੰ ਕਹਿੰਦੇ ਨੇ।
ਹਾਂ ਹਾਂ, ਅੱਛਾ ਜੀ। ਪਰ ਉਹ ਜਿਹੜਾ ਸ਼ਬਦ ਹੈ ਖੋੜ ਸ਼ਿੰਗਾਰ ਕਰੇ ਅਤ ਪਿਆਰੀ, ਉਹ ਕਹਿੰਦਾ 16 ਸ਼ਿੰਗਾਰ ਕਰ ਰਹੀ ਹੈ, ਤੇ ਆਪਾਂ ਕੀ ਕਹਾਂਗੇ ਵੀ 16 ਸ਼ਿੰਗਾਰ?
ਨਹੀਂ ਨਹੀਂ, ਹੱਥ ਸ਼ਿੰਗਾਰ ਉਹ 16 ਪਤਾ ਤੇ ਕਹਾਂਗੇ ਇਹ ਜਿਹੜੀ ਉਹ ਹਿਰਦੇ ਜਾ ਕੇ ਸ਼ਿੰਗਾਰ ਕਰਦੀ ਹੈ, ਸਗਲ ਗੁਣਾਂ ਦਾ ਹਾਰ ਹੈ ਉਹਦੇ,
ਹੂੰ, ਹਾਂ, ਉਹਨਾਂ ਹੂੰ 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 ਹੂੰ,
ਸਗਲ ਗੁਣਾਂ ਦਾ ਹਾਰ ਹੈ
ਠੀਕ ਹੈ ਜੀ।
ਵਿਵੇਕ ਬੁੱਧੀ ਦੇ ਅੰਦਰ ਸ਼ਿੰਗਾਰ ਕਰਦੀ ਹੈ, ਬਾਹਰ ਨਹੀਂ ਕਰਦੀ।
ਹੂੰ,
ਗੱਲ ਤਾਂ ਇਹ ਹੈ।
ਇਹਨਾਂ ਨੇ ਬਾਹਰ ਕਰ ਲਿਆ ਉਹ, ਦੇਖੋ 16 ਸ਼ਿੰਗਾਰ।
ਬਾਹਰ ਹੁਣ ਇਹਨਾਂ ਨੂੰ ਇਹ ਤਾਂ ਹੁਣ ਇਹ ਤਾਂ ਆਪਾਂ ਨੇ ਤਾਂ ਰੱਸਾ ਹੀ ਵੜਤਾ ਨਾ ਜਾ ਕੇ, ਤੇ ਪੰਡਤ ਦੇ ਹੱਥ ਨੇ ਗੱਲ ਖਤਮ ਹੋ ਗਈ।
ਹਾਂ ਹਾਂ
ਹੁਣ ਗੱਲ ਸਾਰਾ ਹੀ ਜਦ ਗਲਤ ਹੈ, ਇੱਕ ਇੱਕ ਦੋ ਦੋ ਚੀਜ਼ ਨੂੰ ਕਿਹੜੀ ਕਿਹੜੀ ਨੂੰ ਗਲਤ ਕਹੀਏ, ਇਹ ਤਾਂ ਸਾਰਾ ਹੀ ਗਲਤ ਹੈ।
ਹਾਂ, ਹੂੰ
ਜੇ ਤਾਂ ਕਿਸੇ ਕੋਈ ਚਲੋ ਦੋ ਚਾਰ ਜਗ੍ਹਾ ਗਲਤੀ ਹੁਣ 100 200 ਜਗ੍ਹਾ ਗਲਤੀ ਹੁਣ ਤਾਂ ਵੀ ਮੰਨ ਲਈਏ।
ਹੂੰ। ਲਾਈਨ ਹੈਗੀ ਆ ਜੀ, ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੈ ਅਤ ਪਿਆਰੀ, ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਫਿਰ ਗੱਲ ਕਿੱਥੇ ਹੈ, ਜੋੜ ਤੁਸੀਂ ਕਿੱਥੇ ਦਿੱਤੀ?
ਹੂੰ ਹੂੰ, ਕਿਉਂਕਿ ਉਹ ਉੱਪਰ ਗੱਲ ਕੋ ਉੱਥੋਂ ਚੱਲਦਾ ਨਾ, ਇਹਨੂੰ ਪੈਂਦਾ ਵੀ ਗੱਲ ਮੋਤੀਆਂ ਕੀ ਮਾਲਾ ਹੈ ਨਾ, ਇੱਥੋਂ ਚੱਲਦਾ ਨਾ ਸ਼ਬਦ।
ਆਹੋ, ਜਿਹੜਾ
ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ, ਬਿਨ ਜਗਦੀਸ਼ ਕਹਾਂ ਸੁਖ ਭਾਲਾ।
ਇਹ ਦੋ ਹੀ ਜਗ੍ਹਾ ਲੱਗਣੀਆਂ ਨਾ, ਆਊਗਾ ਸੱਚ ਹੋਵੇ।
ਹੂੰ ਹੂੰ
ਬਾਹਰ ਮੁਖੀ ਵੀ ਗੱਲ ਚਲੀ ਜਾਂਦੀ ਹੈ, ਜਿਹੜਾ ਬਾਹਰ ਮੁਖੀ ਮੋਤੀਆਂ ਦੀ ਮਾਲਾ ਪਾਈ ਬੈਠਾ,
ਹੂੰ
ਹੁਣ ਬਾਹਰਲਾ ਦਾ ਜਗਦੀਸ਼ ਤੇ ਬਿਨਾਂ ਕਰਦਾ ਸੁੱਖ ਉਹਨੂੰ ਹੈ ਨਹੀਂ, ਅੰਦਰਲਾ ਜਗਦੀਸ਼ ਵਾਲਾ ਉਹ ਕਰਦਾ ਉਹਨੂੰ ਸੁੱਖ ਹੈ।
ਹੂੰ ਹੂੰ।
ਐ ਚੱਲੂ ਇਹ ਦੋਏ ਪਾਸੇ।
ਹਾਂਜੀ, ਠੀਕ ਹੈ।
ਹੈਂ,
ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ ਅਤ ਪਿਆਰੀ।
ਹੱਥ ਪਿਆਰੀ ਹੈ ਜਿਹੜੀ, ਹੱਥ ਕਿਹਦੀ ਹੱਥ ਪਿਆਰੀ ਹੈ? ਚਲੋ ਇਹ ਦੱਸੋ ਪਹਿਲਾਂ, ਹੱਥ ਪਿਆਰੀ ਕਿਹਦੀ ਹੈ?
ਪਰਮੇਸ਼ਰ ਦੀ ਹੋ।
ਬਸ ਫਿਰ ਜੇ ਪਰਮੇਸ਼ਰ ਦੀ ਪਿਆਰੀ ਹੈ, ਪਹਿਲਾਂ ਤਾਂ ਇਹ ਅਸੀਂ ਡਾਇਗਨੋਸ ਕਰਾਂਗੇ ਵੀ ਹੱਥ ਪਿਆਰੀ ਕਿਹਦੀ ਹੈ।
ਹੂੰ, ਠੀਕ ਹੈ ਜੀ।
ਬੋਲਦਾ ਕੌਣ?
ਹਾਂ, ਹਾਂਜੀ
ਬਾਣੀ ਤੁਰਕੀ ਹੈ, ਤੁਰਕੀ ਬਾਣੀ ਹੱਥ ਪਿਆਰੀ ਤੇ ਫਿਰ ਦਰਗਾਹ 'ਚ ਪਿਆਰੀ ਹੈ ਜਿਹੜੀ, ਉਸੇ ਦੀ ਗੱਲ ਚੱਲੂਗੀ ਹੁਣ।
ਹਾਂਜੀ, ਇਹ ਤਾਂ ਹੈ। ਇੱਥੇ ਤਾਂ ਕੌਣ ਕਿਸੇ ਦਾ ਪਿਆਰ ਹੈ।
ਨਹੀਂ ਨਹੀਂ ਹੋਵੇ ਵੀ ਇੱਥੇ, ਚਲੋ ਹੈ ਵੀ ਇੱਥੇ ਦੀ ਤਾਂ ਫਿਰ ਉਹਦਾ ਨਾ ਹੁੰਦਾ ਕਿਹਦੀ ਪਿਆਰੀ।
ਹੂੰ ਹੂੰ
ਇੱਥੇ ਜੇ ਹੁੰਦਾ ਤਾਂ ਉਹਦਾ ਜ਼ਿਕਰ ਤਾਂ ਹੁੰਦਾ ਨਾ ਪਹਿਲਾਂ, ਪਿਆਰੀ ਕਿਹਦੀ ਪਿਆਰੀ ਹੈ, ਵਾਲਾ ਕੌਣ ਹੈ,
ਹੂੰ, ਕਿਉਂਕਿ ਹਮੇਸ਼ਾ ਉੱਪਰੋਂ ਸ਼ਬਦ ਜਗਦੀਸ਼ ਦਾ ਹੀ ਚੱਲਦਾ, ਬਿਨ ਜਗਦੀਸ਼ ਕਹਾਂ ਸੁਖ ਭਾਲਾ। ਇਹ ਵੀ ਹੈ, ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਉਹ ਵੀ ਗੱਲ ਹੈ।
ਹੂੰ,
ਪਰ ਜਿਹੜੇ ਇੱਥੇ ਬਾਹਰ ਇਹ ਨਕਲ ਕਰਦੇ ਨੇ, ਜਿਵੇਂ ਉਹ ਚੱਕਰ ਬਣਾਤਾ ਨਾ, ਉਂਗਲੀ ਤੇ ਚੱਕਰ ਪਾਤਾ, ਉਹ ਬਾਹਰਲਾ ਬਣਾਤਾ ਚੱਕਰ।
ਠੀਕ ਹੈ ਜੀ।
ਜਿਹਨੇ ਮੋਤੀਆਂ ਦੀ ਮਾਲਾ ਬਾਹਰ ਗਲ ਚ ਪਾ ਲਈ ਉਹ ਹੈ, ਜਿਹਨੇ ਗੁਣਾਂ ਦੀ ਮਾਲਾ ਮੂੰਹ ਚੋਂ ਬਾਹਰ ਕੱਢਦਾ ਮਾਲਾ, ਉਹ ਗੱਲ ਹੋਰ ਹੈ।
ਹੂੰ
ਕਹਿੰਦਾ ਬੋਲਦਾ ਮੋਤੀ ਪਰੋਈ ਜਾਂਦਾ,
ਹੂੰ ਹੂੰ
ਮੋਤੀ ਕਿਵੇਂ ਪਰੋਂਦਾ ਵੀ ਬੋਲ ਕੇ?
ਹੂੰ
ਇਹ Gurbani ਮਾਲਾ ਵਾਂਗੂ ਨਿਕਲੀ ਹੋਈ ਹੈ ਗੱਲ।
ਹੂੰ
ਜਿਵੇਂ ਕਹਾਣੀ ਮਾਲਾ ਹੀ ਚੱਲਦੀ ਹੈ ਨਾ, ਕੋਈ ਤੁਸੀਂ ਕਹਾਣੀ ਲਿਖਦੇ ਹੋ,
ਹੂੰ
ਉਹ ਇੱਕ ਮਾਲਾ ਵਾਂਗੂ ਚੱਲੂਗੀ ਤਾਂ ਕਿ ਉਹਦਾ ਅਸਰ ਪਊਗਾ ਗਾਂਹ।
ਹੂੰ ਹੂੰ
ਗੱਲ ਪਿਛਲੀ ਨਾਲ ਤੁਸੀਂ ਰਿਲੇਟਡ ਹੋਊਗੀ ਤਾਂ ਚੱਲੂ, ਦੋ ਪੰਕਤੀਆਂ ਵਿੱਚੋਂ ਕੱਢ ਲਓਗੇ ਗੱਲ ਜੁੜਦੀ ਹੋਣੀ ਗਾਂਹ ਜਾ ਕੇ।
ਹੂੰ
ਉਹ ਵਿੱਚੋਂ ਦੋ ਮੋਤੀ ਕੱਢ ਲਏ ਤੁਸੀਂ ਮੁੜ ਕੇ,
ਹੂੰ,
ਤਾਂ ਲੜੀ ਨਹੀਂ ਜੁੜਨੀ ਉਹਦੀ।
ਠੀਕ ਹੈ ਜੀ।
ਇਹ ਲੜੀਵਾਰ ਚੱਲਦੀ ਹੈ ਗੱਲ।
ਹੂੰ ਹੂੰ,
ਹਾਂ,
ਠੀਕ ਹੈ ਜੀ। ਹਾਂ, ਅਗਲਾ ਬੰਦ ਹੈ ਜੀ। ਮਨ ਆਦ ਗੁਣ ਆਦ ਵਖਾਣਿਆ, ਤੇਰੀ ਦੁਵਿਧਾ ਦ੍ਰਿਸ਼ਟ ਸਮਾਨਿਆ ਰਹਾਉ।
ਮਨ ਆਦ ਮਨ ਨੇ ਜਦ ਗੁਣ ਬਖਾਨ ਕੀਤੇ, ਆਦ ਦੇ ਆਪਣੇ ਗੁਣ ਤਾਂ ਆਪਣੇ ਬਖਾਨ ਕੀਤੇ ਨੇ ਮਨ ਨੇ,
ਹੂੰ,
ਪਰ ਹੁਣ ਵਾਲੇ ਗੁਣ ਨਹੀਂ ਬਖਾਨ ਕੀਤੇ।
ਅੱਛਾ ਜੀ।
ਜਿਹੜੇ ਪਹਿਲਾਂ ਗੁਣ ਸੀ ਨਾ ਪਿੱਛੇ ਅਤੀਤ ਦੇ, ਉਹ ਬਖਾਨ ਕੀਤੇ।
ਹਾਂ,
ਗੁਣ ਭਾਵੇਂ ਆਪਣੇ ਹੀ ਨੇ, ਪਰ ਉਹ ਪਹਿਲੇ ਨੇ ਆਦ ਦੇ, ਇਹ ਤੋਂ ਪਹਿਲਾਂ ਦੇ ਗੁਣ ਨੇ।
ਹੂੰ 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 ਹੂੰ
ਜਿਹੜਾ ਹੁਣ ਉਸ ਅਵਸਥਾ ਦੇ ਵਿੱਚ ਆ ਉਹਦੇ ਹੁਣ ਗੁਣ ਨੇ।
ਹੂੰ।
ਜਦ ਇਹ ਉਸ ਅਵਸਥਾ ਵਿੱਚ ਸੀ ਫਿਰ ਇਹਦੇ ਵੀ ਗੁਣ ਉਹੀ ਨੇ,
ਹੂੰ।
ਪਰ ਅੱਜ ਨਹੀਂ ਇਹਦੇ ਉਹ ਗੁਣ ਨੇ।
ਹੂੰ।
ਆਦ ਗੁਣ ਨੇ ਪਖਾਣੇ ਕਿਆ ਆਦ ਦੇ ਗੁਣ ਨੇ, ਜਿਹੜਾ ਆਦ ਹੈ ਸ੍ਰਿਸ਼ਟੀ ਦਾ ਉਹਦੇ ਗੁਣ ਨੇ, ਇਹ ਵੀ ਕਹਿ ਸਕਦੇ ਆਪਾਂ।
ਹਾਂ। ਹੂੰ। ਠੀਕ ਹੈ।
ਆਦ ਵਿੱਚ ਇਹਦੇ ਵੀ ਗੁਣ ਉਹੀ ਸੀ, ਇਹ ਵੀ ਕਹਿ ਸਕਦੇ ਆਪਾਂ।
ਮਨ ਆਦ ਗੁਣ ਆਦ ਵਖਾਣਿਆ।
ਹਾਂ, ਮੰਨੇ ਆਦ ਗੁਣ
ਹੂੰ।
ਜਿਹੜੇ ਨੇ, ਮਨ ਦੇ ਆਦ ਗੁਣ ਸੀ ਜਿਹੜੇ, ਉਹ ਬਖਿਆਨ ਕੀਤੇ ਨੇ।
ਹੂੰ। ਹੂੰ।
ਸਭ ਤੋਂ ਪਹਿਲਾਂ ਉਹੀ ਗੁਣ ਬਿਆਨ ਕੀਤੇ ਨੇ।
ਹੂੰ।
ਇਹ ਆਦ ਗ੍ਰੰਥ ਤਾਂ ਹੀ ਕਹਿੰਦੇ ਆ ਇਹਨੂੰ ਆਪਾਂ।
ਹੂੰ।
ਤੇ Guru ਗ੍ਰੰਥ ਨੂੰ ਆਦ ਗ੍ਰੰਥ ਕਾਹਦੇ ਕਹਿੰਦੇ ਆ ਜੀ? ਆਦ ਗੁਣ ਨੇ ਸਾਰੇ, ਇਹ ਆਦ ਹੈ, ਮੁੱਢਲੇ ਗੁਣ ਨੇ।
ਹੂੰ।
ਆਪਾਂ ਕਹਿੰਦੇ ਮੁੱਢਲੀ ਗੱਲ,
ਹਾਂਜੀ।
ਇਹ ਮੁੱਢਲੇ ਗੁਣ ਨੇ ਸਾਰੇ ਇਹਦੇ।
ਹੂੰ।
ਮੁੱਢਲੀ ਗੱਲ ਇਹ ਹੈ, ਹੁਕਮ ਮੁੱਢਲੀ, ਹੁਕਮ ਮੁੱਢੇ ਹੈ ਸ੍ਰਿਸ਼ਟੀ ਦਾ।
ਹੂੰ। ਹੂੰ।
ਹੁਕਮ ਦਾ ਵਿਆਖਿਆ ਕੀਤੀ ਹੈ, ਹੁਕਮ ਆਦ ਹੈ ਸ੍ਰਿਸ਼ਟੀ ਦਾ।
ਹੂੰ। ਠੀਕ ਹੈ ਜੀ।
ਹਾਂਜੀ,
ਤੇਰੀ ਦੁਵਿਧਾ ਦ੍ਰਿਸ਼ਟ ਸਮਾਨਿਆ ਰਹਾਉ।
ਤੇਰੀ ਜਿਹੜੀ ਦੁਬਿਧਾ ਵਾਲੀ ਦ੍ਰਿਸ਼ਟੀ ਸੀ ਉਹ ਸਮਾ ਗਈ, ਖਤਮ।
ਹੂੰ ਹੂੰ। ਠੀਕ ਹੈ ਜੀ। ਅਰਧ ਕੋ ਅਰਧਿਆ, ਸਰਦ ਕੋ ਸਰਦਿਆ, ਸਲਲ ਕੋ ਸਲਲ ਸਮਾਨ ਆਇਆ। ਹੁਣ ਸਲਲ ਅੱਖਰ ਦੋਹੇ ਇੱਕ ਵਾਰ ਸਿਹਾਰੀ ਨਾਲ ਹੈ, ਇੱਕ ਵਾਰ ਮੁਕਤਾ ਹੈ ਜੀ ਸਲਲ।
ਉਹ ਆ ਗਏ, ਮੈਂ ਸਮਝ ਗਿਆ।
ਹੂੰ।
ਦੇਖੋ ਉੱਥੇ ਵੀ ਆ ਗਿਆ ਸਲ, ਦੋ ਆ ਗਏ ਨਾ, ਸਲ ਕੋ ਸਲ, ਦੋਏ ਨੇ ਚੇਤਨ ਮਨ।
ਹੂੰ।
ਇੱਥੇ ਵੀ ਜਿਵੇਂ ਪਾਣੀ ਦੇ ਨਾਲ ਪਾਣੀ ਮਿਲ ਜਾਂਦਾ।
ਹੂੰ। ਹੂੰ। ਹੂੰ।
ਇੱਕ ਪਾਣੀ ਸਮੁੰਦਰ ਦਾ ਖੜਾ ਸੀ, ਇੱਕ ਦਰਿਆ ਦਾ ਚਲਿਆ ਆਉਂਦਾ, ਉਹ ਚਲਿਆ ਆਇਆ ਸਮੁੰਦਰ 'ਚ ਹੋ ਗਿਆ, ਉਹ ਵੀ ਡਿੱਗ ਗਿਆ।
ਹੂੰ।
ਜਿਹੜਾ ਚਲਿਆ ਆਉਂਦਾ ਉਹਦੇ ਨਾਲ ਔਰ ਜਿਹੜਾ ਖੜਾ ਉਹਦੇ ਨਾਲ ਅੱਖਰ ਦਾ ਸਿਆਰੀ ਲਾ ਕੇ, ਕੋਈ ਚੀਜ਼ ਲਾ ਕੇ, ਉੱਕੜ ਲਾ ਕੇ ਫਰਕ ਪਾਇਆ ਹੋਇਆ।
ਹੂੰ। ਠੀਕ ਹੈ ਜੀ।
ਮਨ ਚਲਾਇਮਾਨ ਹੈ, ਪਾਣੀ ਚਲਾਇਮਾਨ ਹੈ, ਉਹ ਹੋਰ ਉਹਦੇ ਨਾਲ ਫਰਕ ਰੱਖਿਆ ਹੋਇਆ।
ਹੂੰ। ਠੀਕ ਹੈ ਜੀ। ਅਰਧ ਕੋ ਅਰਧਿਆ।
ਜੀ
ਹੂੰ ਹੂੰ।
ਅਰਧ ਕੋ ਅਰਧ ਅਰਧ ਮਨ ਸੀਗਾ ਪਹਿਲਾਂ ਅੱਧਾ, ਉਹ ਅਰਧਿਆ
ਹੂੰ। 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 ਪੂਰਾ ਕੀਤਾ ਮਤਲਬ।
ਨਹੀਂ, ਅਰਧ ਕੋ ਆਰਾਧਨਾ ਕੀਤੀ, ਅਰਧਿਆ ਵੀ ਆ ਜਾ ਘਰ, ਤੋੜ ਲਮਾਣੀ ਸੜ ਕਰੇ ਦੇ ਘਰਿਆ ਘਰ ਆ।
ਹੂੰ। ਹੂੰ। ਹੂੰ।
ਆਪਣੇ ਮਨ ਨੂੰ ਅਰਧੇ ਆਰਾਧਨਾ ਕੀਤੀ ਵੀ ਆ ਜਾ ਘਰ ਨੂੰ, ਆ ਜਾ, ਵਾਪਸ ਆ ਜਾ।
ਹੂੰ। ਹੂੰ।
ਬਣਾ ਲਿਆ ਇਹਨੂੰ, ਮਨ ਨੂੰ ਘਰ ਆਉਣ ਵਾਸਤੇ ਬਣਾਉਣਾ ਜਿਹੜਾ ਅਰਧੇ ਹੈ।
ਹੂੰ। ਹੂੰ।
ਆਰਾਧਨਾ ਨਹੀਂ ਕੀਤੀ, ਅਰਧਿਆ ਹੁੰਦਾ ਬੁਲਾ ਲਿਆ ਘਰ, ਬਣਾ ਲਿਆ ਉਹਨੂੰ ਘਰ ਆਉਣ ਨੂੰ।
ਅੱਛਾ ਜੀ।
ਕੋਲ ਵਾਣੀ ਸੜ ਕਰੇ ਨਿਘਰਿਆ ਘਰ ਆ,
ਹੂੰ ਹੂੰ।
ਉਹ ਦੀ ਹੋਈ ਹੋਰ ਕੀ ਕਰਦੀ ਹੈ?
ਠੀਕ ਹੈ ਜੀ। ਸਰਦ ਕੋ ਸਰਦਿਆ।
ਜੇ ਸਰਦਾ ਦੂਸਰਾ ਸਰਦਾ, ਫਿਰ ਉਹ ਤੇ ਸ਼ਰਧਾ ਕੀਤੀ,
ਅੱਛਾ ਜੀ। ਹੂੰ ਹੂੰ।
ਉਹ ਦੂਏ ਤੇ ਸ਼ਰਧਾ ਕੀਤੀ, ਮਨ ਨੇ ਤਾਂ ਆਇਆ।
ਹੂੰ ਹੂੰ।
ਸ਼ਰਧਾ ਪ੍ਰੇਮ ਹੁੰਦਾ ਅਸਲ 'ਚ,
ਠੀਕ ਹੈ ਜੀ।
ਪ੍ਰੇਮ ਸ਼ਰਧਾ ਭੁੱਖ ਔਰ ਪ੍ਰੇਮ ਇੱਕੋ ਗੱਲ ਹੈ।
ਠੀਕ ਹੈ ਜੀ। ਸਲਲ ਕੋ ਸਲਲ ਸਮਾਨ ਆਇਆ।
ਇਹ ਮਨ ਆਪਣੀ ਲੋੜ ਨੂੰ ਕਹਿੰਦੇ, ਜਦ ਉਹਨੂੰ ਲੋੜ ਹੋਈ ਨਾ, ਮਨ ਨੇ ਲੋੜ ਮਹਿਸੂਸ ਕੀਤੀ ਵੀ ਮੇਰਾ ਫਾਇਦਾ ਇਸੇ 'ਚ ਹੈ,
ਹੂੰ ਹੂੰ।
ਫਿਰ ਉਹ ਆ ਗਿਆ।
ਅੱਛਾ ਜੀ।
ਸਲਲ ਕੋਲ ਪਾਣੀ 'ਚ ਪਾਣੀ ਮਿਲ ਗਿਆ, ਪਾਣੀ ਸੰਗ ਪਾਣੀ,
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਨਾਲ ਪਾਣੀ ਮਿਲ ਗਿਆ, ਇੱਕੋ ਹੋ ਗਏ ਦੋਵੇਂ ਪਾਣੀ
ਹੂੰ। ਠੀਕ।
ਸਮਾਨ ਆਇਆ, ਫਰਕ ਕੋਈ ਨਹੀਂ ਰਿਹਾ ਦੋਵਾਂ 'ਚ।
ਹੂੰ
ਇਹ ਨਹੀਂ ਹੈਗਾ ਵੀ ਇਹ ਘਟੀ ਹੈ, ਗੱਲ ਮੇਰੀ ਮੰਨਦਾ ਨਹੀਂ ਸੀ, ਉਹਨੂੰ ਪੈਰਾਂ 'ਚ ਬਿਠਾ ਲਿਆ।
ਹੂੰ ਹੂੰ।
ਦੁੱਧ ਘਟਿਆ ਸੀ, ਪਰੇ ਪਿਆ ਸੀ, ਤਾਂ ਦੁੱਧ ਵਧੀਆ ਸੀ ਅਲੱਗ ਪਿਆ ਸੀ, ਪਾਣੀ ਘਟਿਆ ਸੀ ਅਲੱਗ ਪਿਆ ਸੀ। ਉਹਨੂੰ ਕਿਹਾ ਆ ਜਾ ਭਾਈ। ਜਦ ਪਾਣੀ ਦੁੱਧ 'ਚ ਪੈ ਗਿਆ, ਦੁੱਧੇ ਬਣਾ ਲਿਆ ਉਹਨੇ।
ਦੁੱਧੇ ਬਣ ਗਿਆ। ਹਾਂਜੀ। ਠੀਕ ਹੈ ਜੀ। ਬਦਤ ਜੈ ਦਿਓ ਜੈ ਦੇਵ ਕੋ ਰਮਿਆ।
ਅਤੇ ਜੈਦੇਵ ਸੀ ਜਿਹੜਾ, ਜੈਦੇਵ ਕੋ ਰਮ ਗਿਆ, ਦੋਏ ਹੋ ਗਏ, ਉਹ 'ਚ ਵੀ ਫਰਕ ਪਾਤਾ, ਫਰਕ ਪਾਤਾ ਨਾ,
ਹੂੰ ਹੂੰ ਹੂੰ। ਹਾਂਜੀ ਹਾਂਜੀ।
ਦੋਵਾਂ 'ਚ ਫਰਕ ਹੈ, ਚਿੱਤਰ ਮੰਨਦੇ ਵੀ ਦੋਏ।
ਹਾਂ ਹਾਂ।
ਆ ਇਹ ਜਦ ਤੁਹਾਨੂੰ ਫਾਰਮੂਲਾ ਸਮਝ ਆ ਗਿਆ ਨਾ, ਹੁਣ
ਹੂੰ
ਤੁਸੀਂ ਮਾਰੇ ਨਹੀਂ ਖਾ ਸਕਦੇ ਪਾਣੀ 'ਚ, ਕਿਤੇ ਨਹੀਂ ਮਾਰ ਖਾਂਦੇ।
ਹੂੰ। ਇਹਨਾਂ ਨੇ ਜੈ ਦੇਵ ਨੂੰ ਪਰਮਾਤਮਾ ਕਹਿਤਾ, ਉਵੇਂ ਹੀ ਪਹਿਲਾਂ ਵਾਂਗੂ ਹੈ।
ਹਾਂ ਹਾਂ,
ਇੱਥੇ ਜੈਦੇਵ ਨੂੰ ਪਰਮਾਤਮਾ ਕਹਿਤਾ ਤੇ ਜੈਦੇਵ
ਨਾ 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 ਨਾ, ਸੁਣੋ ਮੇਰੀ ਗੱਲ।
ਨਾ, ਮੈਂ ਇਹਨਾਂ ਦੀ ਗੱਲ ਕਰਦਾ।
ਹਾਂ ਅੱਛਾ, ਇਹਨਾਂ ਨੇ
ਟੀਕੇ ਵਾਲਿਆਂ ਨੇ ਜੈਦੇਵ ਇੱਥੇ ਪਰਮਾਤਮਾ ਅਰਥ ਕਰਤੇ ਆ, ਮਨ ਚਿੱਤ ਦੀ ਗੱਲ ਨਹੀਂ ਕੀਤੀ।
ਮੈਂ ਦੱਸਦਾ ਅਸਲ ਦੀ ਗੱਲ ਕੀ ਹੈ, ਆਪਾਂ ਨੇ ਕੀ ਕਰਨਾ।
ਹੂੰ ਹੂੰ।
ਜਿਹਨੂੰ ਪਰਮਾਤਮਾ ਕਹਿੰਦੇ, ਦਰਅਸਲ ਉਹ ਪਰਾਤਮਾ,
ਹਾਂਜੀ।
ਮਨ ਤੋਂ ਪਰੇ ਜਿਹੜੀ ਆਤਮਾ
ਹੂੰ ਹੂੰ।
ਹੈ, ਆਪਣਾ ਆਪਾ ਹੀ, ਪਰ ਮਨ ਤੋਂ ਅਲੱਗ ਹੈ, ਪਰ ਇਹ ਮਨ ਦਾ ਮੂਲ ਹੈ।
ਠੀਕ ਹੈ ਜੀ।
ਜਿਹੜਾ ਮਨ ਹੈ ਇਹ ਆਤਮਾ ਹੈ, ਦੋਏ ਆਤਮਾ ਪਰਾਤਮਾ ਇੱਕੋ ਕਰੈ।
ਹਾਂਜੀ। ਹੂੰ ਹੂੰ।
ਅੰਤਰ ਕੀ ਅੰਦਰ ਮਰੈ, ਜਾਂ ਦੁਬਦਾ ਜਾਂ ਅੰਦਰ ਦੀ ਦੁਬਦਾ ਅੰਦਰ ਜਾਂ ਮਰ ਜਾਂਦੀ ਹੈ, ਆਪੇ ਪਰਮਾਤਮਾ ਹੋ ਜਾਂਦਾ ਹੈ।
ਦੁਵਿਧਾ ਅੰਤਰ। ਹੂੰ। ਫਿਰ ਆਤਮ ਬ੍ਰਹਮ। ਹੂੰ।
ਪਰਮਾਤਮਾ ਤਾਂ ਨਹੀਂ ਹੋਣਾ।
ਹਾਂਜੀ।
ਉਹਨਾਂ ਨੇ ਪਰਮਾਤਮਾ ਪਹਿਲਾਂ ਹੀ ਬਣਾ ਲਿਆ ਜਦ, ਫਿਰ ਉਹ ਸਵਾਲ ਕਿਵੇਂ ਹੱਲ ਹੋਊ?
ਹੂੰ ਹੂੰ ਹੂੰ। ਹਾਂ ਜੀ, ਬ੍ਰਹਮ ਨਿਰਬਾਣ ਲਿਵਲੀਨ ਪਾਇਆ। ਬ੍ਰਹਮ ਨਿਰਬਾਣ ਲਿਵਲੀਨ ਪਾਇਆ।
ਬ੍ਰਹਮ ਨਿਰਵਾਣ,
ਹੂੰ ਹੂੰ
ਨਿਰਵਾਣ ਕੌਣ ਹੁੰਦਾ? ਜਿਹੜਾ ਬੋਲਦਾ, ਆਪਣੇ ਅੰਦਰ ਬੋਲਣ ਦੀ ਸ਼ਮਤਾ ਹੈ ਨਹੀਂ,
ਹੂੰ
ਆਪ ਬੋਲਦਾ ਨਹੀਂ, ਬੁਲਾਇਆ ਬੋਲਦਾ। ਮੈਂ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ।
ਹੂੰ ਹੂੰ।
ਜਦ ਕਹਿੰਦਾ ਮੈਂ ਤਾਂ ਆਪ ਬੋਲਣੇ ਨਹੀਂ ਜਾਣਦਾ, ਮੈਂ ਤਾਂ ਗੂੰਗਾ ਸੀਗਾ ਜਨਮ ਤੋਂ ਹੀ, ਮੈਨੂੰ ਤਾਂ ਬੋਲਣ ਲਾਇਆ ਬੁਲਾਇਆ ਤਾਂ ਬੋਲਿਆ।
ਹੁਕਮ ਆਓ ਜੀ। ਹੂੰ ਹੂੰ ਹੂੰ
ਬ੍ਰਹਮ ਜਿਹੜਾ ਹੈ ਨਿਰਵਾਣ ਹੈ,
ਹੂੰ ਹੂੰ
ਲਿਵਲੀਨ ਹੋ ਕੇ ਪਾਇਆ, ਉਹਦੇ ਨਾਲ ਲਿਵ ਜੋੜ ਕੇ ਪਾਇਆ।
ਹੂੰ
ਜਿਹੜਾ ਬ੍ਰਹਮਲੀਨ ਦਾ ਗੱਲ ਹੋ ਗਈ ਇੱਥੇ ਸਾਡੀ ਵੀ, ਬ੍ਰਹਮਲੀਨ ਹੀ ਹੋਣਾ,
ਹੂੰ। ਠੀਕ ਹੈ ਜੀ।
ਬ੍ਰਹਮਲੀਨ ਹੋ ਕੇ ਬਣਨਾ ਕੀ ਹੈ? ਪੂਰਨ ਬ੍ਰਹਮ ਬਣਨਾ।
ਹੂੰ
ਬ੍ਰਹਮਲੀਨ ਹੋ ਕੇ ਬ੍ਰਹਮ ਵੀ ਬ੍ਰਹਮ ਨਹੀਂ ਰਿਹਾ।
ਹੂੰ
ਇਹ ਬ੍ਰਹਮਾ ਤੋਂ ਘੱਟ, ਬ੍ਰਹਮਾ ਹੀ ਬ੍ਰਹਮਲੀਨ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ।
ਹੂੰ ਹੂੰ
ਜਿਹੜਾ ਬ੍ਰਹਮ ਨੂੰ ਜਾਣ ਲੈਂਦਾ ਉਹ ਬ੍ਰਹਮ, ਜਿਹੜਾ ਜਾਣ ਲੈਂਦਾ ਉਹ ਸਮਾ ਜਾਂਦਾ।
ਹੂੰ। ਠੀਕ ਹੈ ਜੀ।
ਤੇ ਉਹਦੇ ਬਾਅਦ ਕੀ ਹੁੰਦਾ? ਉਹ ਬ੍ਰਹਮ ਬ੍ਰਹਮ ਨਹੀਂ ਰਹਿੰਦਾ, ਬ੍ਰਹਮਾ ਬ੍ਰਹਮਾ ਨਹੀਂ ਰਹਿੰਦਾ, ਪੂਰਨ ਬ੍ਰਹਮ ਬਣ ਜਾਂਦਾ।
ਹੂੰ। ਠੀਕ ਹੈ ਜੀ।
ਪੂਰਨ ਬ੍ਰਹਮ ਨੂੰ ਪਰਮਾਤਮਾ ਕਹਿੰਦੇ ਨੇ ਭਾਈ।
ਹੂੰ ਹੂੰ।
ਹੈਂ,
ਠੀਕ ਹੈ ਜੀ।
ਇਹ ਤੋਂ ਵਧੀਆ ਆਤਮਾ ਦਾ ਸਰੂਪ ਦੱਸੋ ਕਿਹੜਾ ਹੁਣ?
ਬਸ ਜੀ, ਉੱਤਮ ਸਰੂਪ ਹੈ ਸਭ ਤੋਂ।
ਬਸ ਇਹੀ ਪਰਮਾਤਮਾ, ਹੋਰ ਕੀ ਹੈ?
ਹੂੰ। ਨਾਲੇ ਮੈਂ ਦੇਖਦਾ ਸੀ ਵਿੱਚ ਨੂੰ ਜਿਹੜਾ ਦੱਤ ਅੱਖਰ ਇਹਨਾਂ ਨੇ ਦੱਤ ਅੱਖਰ ਦਾ ਹਮੇਸ਼ਾ ਅਰਥ ਦਾਨ ਆਉਂਦਾ ਬਾਣੀ ਵਿੱਚ, ਕਿਉਂਕਿ ਜਦ
ਦਾ ਪਾਠ ਨਹੀਂ, ਦਾਤਾ ਦਾ ਦਾਨ ਨਹੀਂ ਹੁੰਦਾ, ਦਾਤਾ ਦਾ ਦੇਣਾ ਹੁੰਦਾ।
ਤੀਰਥ ਤਪ ਦਇਆ ਦਾ ਦਾਨ ਕੀ ਕਹਿੰਦੇ ਉਹਨੂੰ ਆਪਾਂ? ਅੱਛਾ, ਦੇਣਾ, ਹਾਂ, ਦੇਣਾ ਹੋ ਗਿਆ, ਦੇਣਾ ਹੋ ਗਿਆ, ਠੀਕ ਹੈ ਜੀ।
ਨਾ ਦੇਣਾ
ਤੇ ਕੰਚਨ ਤੇ ਕੋਟ ਦੱਤ ਕਰੀ, ਇਹ ਵੀ ਠੀਕ ਹੈ ਵੀ ਦਿੱਤਾ, ਬਹੁ ਹੈਵਰ ਗੈਵਰ ਦਾਨ।
ਉਹ ਵੀ ਦਾਨ ਦਾ ਅਰਥ ਵੀ ਦੇਣਾ ਹੀ ਹੁੰਦਾ, ਦਾਤਾ ਅਰਥ ਵੀ ਦੇਣਾ ਹੀ ਹੁੰਦਾ।
ਹਾਂ, ਤੇ ਇੱਕ ਵਾਰ ਇਹ ਆਉਂਦਾ ਮੁਕਤਾ ਜੀ, ਦੋ ਵਾਰ ਔਂਕੜ ਨਾਲ, ਉੱਥੇ ਵੀ ਦਾ ਮਤਲਬ ਕੰਚਨ ਬਹੁਤ ਦੱਤ ਕਰਾ।
You have zero balance on your account.